ਜਿਨ੍ਹਾਂ ਦੀ ਆਪਣਾ ਇੰਸਟੀਚਿਊਟ ਹੈ ਅਭਿਮਨਿਉ ਆਈਐਸ 1999 ਦੇ ਵਿੱਚ ਖੁੱਲਿਆ ਸੀ ਤੇ ਜਿਹੜਾ ਲਗਭਗ ਹੁਣ ਤੱਕ 2500 ਤੋਂ ਪਲੱਸ ਜਿਹੜੇ ਆ ਉਹ ਅਫਸਰ ਜਿਹੜੇ ਆ ਉਹ ਬਣਾ ਚੁੱਕਾ ਹੁਣ ਤੱਕ ਇਹਨਾਂ ਨੇ 2500 ਤੋਂ ਪਲੱਸ ਜਿਹੜੇ ਆਫੀਸਰ ਉਹ ਬਣਾ ਚੁੱਕੇ ਨੇ ਚਾਹੇ ਉਹ ਬੱਚਾ ਨੇ ਆਈਪੀਐਸ ਕੀਤਾ ਹੋਵੇ ਚਾਹੇ ਆਈਐਸ ਤੇ ਚਾਹੇ ਪੀਸੀਐਸ ਕਲੀਅਰ ਕਰਕੇ ਉਹ ਚੱਲੇ ਹੋਣ ਆ ਅੱਜ ਇਹਨਾਂ ਨਾਲ ਮੈਂ ਪਿੱਛੇ ਜੇ ਮੁਲਾਕਾਤ ਕੀਤੀ ਤੇ ਮੈਂ ਕਿਹਾ ਵੀ ਅਸੀਂ ਬਾਰਡਰ ਬੈਲਟ ਤੇ ਆਉਨੇ ਆ ਤੇ ਸਾਡੀ ਥੋੜੇ ਕੁਝ ਜਿਹੜੀ ਹੈ ਉਹ ਕੁਝ ਬੱਚਿਆਂ ਦੀ ਆਰਥਿਕ ਸਥਿਤੀ ਜਿਹੜੀ ਉਹ ਠੀਕ ਨਹੀਂ ਹੈਗੀ ਤੇ ਉਹਦੇ ਵਿੱਚ ਆਪਾਂ ਤੁਸੀਂ ਸਾਡਾ ਕੀ ਯੋਗਦਾਨ ਕਰ ਸਕਦੇ ਹੋ ਕਿ ਸਾਡੇ ਬੱਚੇ ਜਿਹੜੇ ਆ ਉਹ ਪੀਸੀਐਸ ਕਰਕੇ ਤੇ ਕੋਈ ਐਸਡੀਐਮ ਬਣੇ ਕੋਈ ਡੀਐਸਪੀ ਬਣੇ ਕੋਈ ਤਹਿਸੀਲਦਾਰ ਬਣੇ ਕੋਈ ਕੋਰਪੋਰੇਟ ਸੁਸਾਇਟੀ ਦੇ ਵਿੱਚ ਇੰਸਪੈਕਟਰ ਬਣੇ ਚਾਹੇ ਕੋਈ ਬੀ ਡੀ ਪੀਓ ਬਣੇ ਐਵੇਂ ਨੀ ਬਹੁਤ ਸਾਰੀਆਂ ਜਿਹੜੀਆਂ ਜੌਬਸ ਆ ਜਿਹੜੀਆਂ ਪੀਸਸ ਕਰਕੇ ਕਰ ਸਕਦੇ ਤੇ ਪੀਸਸ ਦਾ ਇੱਕ ਬੜਾ ਵੱਡਾ ਹਊਆ ਸਾਡੇ ਇਲਾਕੇ ਚ ਬਣਾਇਆ ਗਿਆ ਜ ਸਾਡੇ ਮਤਲਬ ਉਹਨੇ ਨੋਲਿਜ ਨਹੀਂ ਹੈਗੀ ਕਿ ਬਹੁਤ ਵੱਡਾ ਕੋਰਸ ਹੁੰਦਾ ਸ਼ਾਇਦ ਕਿਤੇ ਪਤਾ ਨਹੀਂ ਕਿੰਨਾ ਕੋਕਾ ਹੁੰਦਾ ਪਤਾ ਨਹੀਂ ਕਿੰਨਾ ਲੰਮਾ ਕੋਰਸ ਹੋਊਗਾ ਕਿੰਨਾ ਖਰਚਾ ਹੋਊਗਾ ਸੋ ਉਹਦੀ ਜਾਗ ਲਾਉਣ ਦੇ ਲਈ ਅਸੀਂ ਇਹ ਜਿਹੜੀ ਸ਼ੁਰੂਆਤ ਕੀਤੀ ਹੈ ਤੇ ਇਹਨਾਂ ਨਾਲ ਮੈਂ ਮੁਲਾਕਾਤ ਕੀਤੀ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਬਿਲਕੁਲ ਖਿੜੇ ਮੱਥੇ ਇਹਨਾਂ ਨੇ ਸਵਾਗਤ ਕੀਤਾ ਕਿ ਅਸੀਂ ਤੁਹਾਡੇ ਇਲਾਕੇ ਲਈ ਤੁਹਾਡੇ ਜ਼ਿਲ੍ਹੇ ਦੇ ਲਈ ਇਹ ਉਪਰਾਲਾ ਕਰਾਂਗੇ ਕਿ ਅਸੀਂ ਪੀਸੀਐਸ ਦੀ ਜਿੰਨੀ ਵੀ ਆਨਲਾਈਨ ਤਿਆਰੀ ਜਿਹੜੀ ਆ ਕਰਾਉਨੇ ਆ ਜਿਵੇਂ ਉੱਥੇ ਪ੍ਰੋਗਰਾਮ ਚੱਲਣਗੇ ਉਹ ਸਾਰੇ ਆਨਲਾਈਨ ਇੱਥੇ ਚੱਲਣਗੇ ਤੇ ਜਿਹੜੇ ਵੀ ਇਨਕਮ ਦੇ ਹਿਸਾਬ ਨਾਲ ਜਿਨ੍ਹਾਂ ਦੀ ਆਰਥਿਕ ਸਥਿਤੀ ਕਮਜ਼ੋਰ ਆ 3 ਲੱਖ ਤੋਂ ਥੱਲੇ ਜਿਨ੍ਹਾਂ ਦੀ ਇਨਕਮ ਹੈ ਉਹ ਸਾਰੇ ਬੱਚਿਆਂ ਨੂੰ ਅਸੀਂ ਇਹ ਜਿਹੜਾ ਲਿੰਕ ਆ ਉਹ ਫ੍ਰੀ ਦੇਵਾਂਗੇ ਤੇ ਉਹ ਬੱਚੇ ਬਣ ਸਕਦੇ ਨੇ ਇਸ ਤੋਂ ਇਲਾਵਾ ਜੇ ਬਾਈ ਚਾਂਸ ਕਿਸੇ ਵੇਲੇ 100 ਮਜਬੂਰੀਆਂ ਨੇ ਕਿਸੇ ਹੋਰ ਇਨਸਾਦੀਆਂ ਵੀ ਕੋਈ ਇੱਕ ਦੋ ਬੰਦਾ ਹੋਰ ਹੈਗਾ ਭਾਵੇਂ ਉਹ ਇਨਕਮ ਇਹਦੇ ਵਿੱਚ ਕਮਜ਼ੋਰ ਨਹੀਂ ਹੈਗਾ ਬਟ ਕੋਈ ਰੇਅਰ ਚਾਂਸ ਦਿੱਤਾ ਤਾਂ ਉਹਨੂੰ ਵੀ ਮੌਕਾ ਜਿਹੜਾ ਉਹ ਦਿੱਤਾ ਜਾਊਗਾ ਇਹਦੇ ਵਿੱਚ ਤੇ ਇਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਉਹਦੇ ਲਈ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਤੇ ਤੁਸੀਂ ਵੀ ਸਾਰੇ ਆਏ ਉਹਦੇ ਲਈ ਤੁਹਾਡਾ ਸਾਰਾ ਜਿਹੜਾ ਧੰਨਵਾਦ ਕਰਦਾ ਹਾਂ ਤੇ ਜਿਹੜੀ ਆਪਾਂ ਗੱਲ ਕਰਦੇ ਹੁੰਦੇ ਸੀ ਕਿ ਬਦਲਾ ਗਲੀਆਂ ਨਾਲੀਆਂ ਤੱਕ ਹੀ ਰਹਿੰਦਾ ਛੱਪਣਾ ਤੱਕ ਰਹਿੰਦਾ ਹੈ ਅੱਜ ਇਹ ਵੱਡੀ ਤਸਵੀਰ ਹੈ ਇਤਿਹਾਸ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੀ ਨਹੀਂ ਮੈਨੂੰ ਲੱਗਦਾ ਅਜੇ ਤੱਕ ਇਦਾਂ ਹੋਇਆ ਹੋਊਗਾ ਕਿ ਕਿਸੇ ਇੰਸਟੀਚਿਊਟ ਨੇ ਆ ਕੇ ਕਿਹਾ ਹੋਵੇ ਕਿ ਅਸੀਂ ਫ੍ਰੀ ਜਿਹੜਾ ਵਾ ਉਹ ਤਿਆਰੀ ਤੁਹਾਡੇ ਬੱਚਿਆਂ ਨੂੰ ਪੀਸੀਐਸ ਦੀ ਜਿਹੜੀ ਉਹ ਕਰਾਵਾਂਗੇ ਤੇ ਜਾਂ ਕਿਸੇ ਪੋਲੀਟਿਕਲ ਪਾਰਟੀ ਨੇ ਜਾਂ ਕਿਸੇ ਐਮਐਲਏ ਨੇ ਇਦਾਂ ਜਿਹੜਾ ਉਹ ਕੀਤਾ ਹੋਵੇ ਸੋ ਤੁਸੀਂ ਵੀ ਸਾਨੂੰ ਸਾਰੇ ਅਸੀਸਾਂ ਦਿਓ ਤਾਂ ਅਸੀਂ ਬੱਚਿਆਂ ਨੂੰ ਅਫਸਰ ਬਣਾ ਕੇ ਉਹਨਾਂ ਤੋਂ ਵੀ ਅਸੀਸਾਂ ਲੈਣਾ ਚਾਹੁੰਦੇ ਹਾਂ ਕਿ ਵਾਕਈ ਜੇ ਉਹਨਾਂ ਨੇ ਸਾਨੂੰ ਚੁਣਿਆ ਤੇ ਅਸੀਂ ਉਹਨਾਂ ਲਈ ਜਿਹੜਾ ਉਸੇ ਹੀ ਕੰਮ ਕਰ ਰਹੇ ਹਾਂ ਇਤਿਆਜ਼ ਕਰਦਾ ਕਿ ਸਾਡੇ ਜ਼ਿਲ੍ਹੇ ਦੇ ਬੱਚੇ ਜਿਹੜੇ ਉਹ ਵੱਧੋ ਵੱਧ ਪੜ ਕੇ ਜਿਹੜੇ ਇਹ ਜਿਹੜੇ ਮੈਂ ਪਹਿਲਾਂ ਆਫੀਸਰ ਦੱਸਿਆ ਕਿ ਬਣ ਸਕਦੇ ਨੇ ਉਹ ਬਨ ਗਏ ਤੇ ਇੱਕ ਬੜੀ ਵੱਡੀ ਗੱਲ ਹੈ ਕਿ ਜਿੱਥੇ ਬੱਚਾ ਗ੍ਰੈਜੂਏਸ਼ਨ ਕਰਦਾ ਹੈ ਤੇ ਗ੍ਰੈਜੂਏਸ਼ਨ ਕਰਨ ਦੇ ਨਾਲ-ਨਾਲ ਜਦੋਂ ਆਨਲਾਈਨ ਕੋਰਸ ਕਰੇਗਾ ਤੇ ਜੇ ਉਹ 3 ਸਾਲ ਦੀ ਗ੍ਰੈਜੂਏਸ਼ਨ ਕਰਦਾ ਹੈ ਤਾਂ ਵੇਖੋ ਲਗਭਗ ਜੇ ਖੁੱਲਾ ਜਾਏ ਵੀ ਕਰੀਏ ਤਾਂ ਚਾ ਕੋਈ ਇੰਸਟੀਚਿਊਟ ਲੱਗ ਲੱਗੇ ਕੋਈ 6 ਮਹੀਨੇ ਟ੍ਰੇਨਿੰਗ ਕਰਾਉਂਦਾ ਹੈ ਕੋਈ ਸਾਲ ਚ ਕਰਾਉਂਦਾ ਹੈ ਉਹ ਲੱਗ ਹੈ ਬੱਚੇ ਤੇ ਡਿਪੈਂਡ ਆ ਪਰ ਜੇ ਮੈਂ ਕਹਿੰਨਾ ਤਿੰਨ ਵਾਰ ਵੀ ਕਰ ਲਏ ਉਦੋਂ ਤੱਕ ਉਹ ਤੇ ਗ੍ਰੈਜੂਏਸ਼ਨ ਕਰਦੇ ਆਂ ਯੋ ਪੇਪਰ ਦੇਵੇ ਤੇ ਉਹ ਬੰਦੇ ਦੇ ਜਿਹੜਾ ਆਫੀਸਰ ਬਣਦੇ ਚਾਂਸ ਬੜੇ ਹੋ ਜਾਣਗੇ ਜਦੋਂ ਕਿ ਇੱਕਦਮ ਗ੍ਰੈਜੂਏਸ਼ਨ ਕਰਕੇ ਫਿਰ ਅੱਗੇ ਸਾਲ ਵੀ ਖਰਾਬ ਹੁੰਦੇ ਕਈ ਵਾਰ ਸੋ ਉਹਨਾਂ ਨੂੰ ਵੀ ਆਪਾਂ ਜਿਹੜਾ ਉਹ ਕਰਾਂਗੇ ਸਾਡੇ ਵਿੱਚ ਸਾਡੇ ਡੀਓ ਸਾਹਿਬ ਸਾਰੇ ਮੇਜੇ ਨੇ ਇਹਨਾਂ ਦਾ ਵੀ ਧੰਨਵਾਦ ਕਰਦਾ ਇਹਨੇ ਸਾਡੇ ਡੀਪੀਆਰਓ ਸਾਹਿਬ ਆਏ ਨੇ ਤੇ ਅਸੀਂ ਇਹਨਾਂ ਰਾਈ ਵੀ ਬੱਚਿਆਂ ਨੂੰ ਜਿਹੜਾ ਹੋਰ ਗਾਈਡ ਕਰਨ ਦੀ ਅੱਗੇ ਕੋਸ਼ਿਸ਼ ਕਰਾਂਗੇ ਕਿ ਇਸ ਢੰਗ ਨਾਲ ਆਪਾਂ ਪੀਸੀਸ ਬੰਦਿਆ ਐਵੇਂ ਆਈਐਸ ਬੰਦਿਆ ਐਵੇਂ ਆਈਪੀਐਸ ਬੰਦਿਆ ਤੇ ਮਾਨ ਸਰਕਾਰ ਨੇ ਵੀ ਕਿਹਾ ਕਿ ਅਸੀਂ ਇੰਸਟੀਚਿਊਟ ਜਿਹੜੇ ਆ ਉਹ ਖੋਲਾਂਗੇ ਜਿਹੜੇ ਬੱਚਿਆਂ ਨੂੰ ਜਿਹੜੇ ਆ ਉਹਨਾਂ ਦੇ ਮੁਕਾਮ ਤੱਕ ਪਹੁੰਚਾਉਣਗੇ ਮੰਜ਼ਿਲ ਤੱਕ ਪਹੁੰਚਾਉਣਗੇ ਸੋ ਤੁਸੀਂ ਸਾਰੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਫ ਤੇਰੀ ਦੱਸਾਂ ਕਿ 3 ਲੱਖ ਦੀ 3 ਲੱਖ ਦੀ ਡੂਪ ਰੇਕ ਆ ਕਿੰਦਾ ਤਿਆਰ ਕੀਤੀ ਜਾਊਗੀ ਕੀ ਉਹ ਇਨਕਮ ਸਰਟੀਫਿਕੇਟ ਬਣਾਊਗਾ ਤੇ ਸੱਚੇ ਮਨ ਨਾਲ ਹੀ ਬਣਾਊਗਾ ਜੇ ਗਲਤ ਬਣਾਊਗਾ ਉਹ ਕਹਿੰਦੇ ਨੇ ਉਹਨੇ ਫਿਰ ਕਿਸੇ ਪਾਸੇ ਵੀ ਨਹੀਂ ਲੱਗਣਾ ਜ਼ਰੂਰ ਮਾਪੇ ਦਾ ਇਨਕਮ ਸਰਟੀਫਿਕੇਟ ਬਣੇਗਾ ਹਾਂ ਬਿਲਕੁਲ ਜੀ ਕਿ ਬੱਚੇ ਦਾ ਨਹੀਂ ਮਾਤਾ ਪਿਤਾ ਦਾ ਉਹਦੇ ਜੇ ਪੜ ਰਿਆ ਵਾ ਜੇ ਉਹ ਪਹਿਲਾਂ ਹੀ ਇਨੇ ਕਮਾ ਰਿਹਾ ਉਹ ਤੇ ਫਿਰ ਕਿਸੇ ਪਾਸੇ ਲੱਗ ਗਿਆ ਵਿਚਾਰ ਤੇ ਉਹਦੇ ਮਾਤਾ ਪਿਤਾ ਦਾ ਜਿਹੜਾ ਇਨਕਮ ਸਰਟੀਫਿਕੇਟ ਆਮ ਹੀ ਬਣੇ ਹੁੰਦੇ ਇਨਕਮ ਸਰਟੀਫਿਕੇਟ ਤੇ ਬੜਾ ਵੱਡਾ ਉਪਰਾਲਾ ਹੈ ਮੈਂ ਤਾਂ ਕਿਹਾ ਸਾਰਾ ਹੀ ਕਰ ਦਿਓ ਕਿਤੇ ਫਿਰ ਮੇਰੇ ਤੇ ਭਾਰ ਜ਼ਿਆਦਾ ਪੈ ਜਾਣਾ ਤੇ ਕੋਈ ਗੱਲ ਨਹੀਂ ਓੜੀ ਓੜੀ ਬਣਾ ਲਾਂਗੇ ਆਪਾਂ ਜੇ ਇਨਾ ਮੰਨੇ ਓੜੀ ਓੜੀ ਬਣਾਵਾਗੇ ਇਹਨਾਂ ਨੂੰ ਚਲੋ ਇਨਾ ਹੀ ਕਰ ਲਿਆ ਬੜੀ ਵੱਡੀ ਗੱਲ ਆ ਵੇਖੋ ਬੱਚਿਆਂ ਕੋਲੋਂ ਆਪਾਂ ਮੈਂ ਦੱਸਣਾ ਚਾਹਣਾ ਡੀਓ ਸਾਹਿਬ ਕੋਲ ਵੀ ਰਿਪੋਰਟਸ ਲਈਆਂ ਗਈਆਂ ਨੇ ਵੱਡੇ ਸਕੂਲਾਂ 'ਚ ਸਾਡੇ ਕੈਂਡੀ ਸੈ ਨਹੀਂ ਠੰਡੇ ਪਾਣੀ ਵਾਲੀਆਂ ਸੋ ਅਸੀਂ ਅਗਲੇ ਮਹੀਨੇ ਦੇ ਲਾਸ਼ ਤੱਕ ਇਹ ਕਲੀਅਰ ਕਰਤਾ ਵੀ ਤੁਹਾਨੂੰ ਤੁਸੀਂ ਆਪ ਚੈੱਕ ਕਰਨਾ ਹੈ ਵੀ 1.5 ਮਹੀਨੇ ਦੇ ਅੰਦਰ ਕੋਈ ਵੀ ਸਕੂਲ ਐਦਾਂ ਦਾ ਨਹੀਂ ਮਿਲੂਗਾ ਜਿੱਥੇ ਠੰਡੇ ਪਾਣੀ ਵਾਲੀ ਕੈਂਡੀ ਨਹੀਂ ਹੈਗੀ ਤੇ ਦੋ ਸਕੂਲਾਂ ਨੂੰ ਤੇ ਵੀ ਕਹਿ ਕੇ ਆਇਆ ਜਾਂਗੀਰ ਇੱਕ ਡੇਰਾ ਸਾਹਿਬ ਤੇ ਇੱਕ ਇੱਕ ਸਕੂਲ ਹੋਰ ਹੈ ਜਿੱਥੇ ਮੈਂ ਕਹਿ ਕੇ ਆ ਕਿ ਅਸੀਂ ਤੁਹਾਨੂੰ ਏਸੀ ਲਾ ਕੇ ਦਿੰਨੇ ਆ ਸੋ ਇਸ ਪਾਸੇ ਨੂੰ ਸਰਕਾਰੀ ਸਕੂਲਾਂ ਨੂੰ ਆਪਾਂ ਲੈ ਕੇ ਜਿਹੜਾ ਉਹ ਚੱਲੇ ਆ ਉਹਨਾਂ ਦੇ ਵਿੱਚ ਅਗਲੀ ਵਾਰ ਅਸੀਂ ਜਿਹੜੇ ਪੈਸੇ ਭੇਜ ਰਹੇ ਆ ਅਗਲੇ ਮਹੀਨੇ ਤੱਕ ਉੱਥੇ ਵੀ ਅਸੀਂ ਲੱਗਣਗੇ ਫਿਰ ਉੱਥੇ ਵੀ ਆਪਾਂ ਚੱਲਾਂਗੇ ਹੁਣ ਮੈਂ ਸਾਡੇ ਨਾਲ ਪ੍ਰਵੀਨ ਬਾਂਸਲ ਜੀ ਨੇ ਜਿਨ੍ਹਾਂ ਨੇ ਐਨਾ ਵੱਡਾ ਸਾਡੇ ਲਈ ਉਪਰਾਲਾ ਕੀਤਾ ਉਹਨਾਂ ਨੂੰ ਕਹੂੰਗਾ ਕਿ ਉਹ ਆਪਣੀ ਗੱਲ ਜਰੀਏ ਸੋਰੀ ਦੇਖ ਜੀ ਨਾਲ ਉਹਨਾਂ ਜਿਨ੍ਹਾਂ 3 ਲੱਖ ਤੋਂ ਉੱਪਰ ਆਮਦਨ ਹੈ ਜਿਨ੍ਹਾਂ ਨੇ ਕਿੰਨੀ ਵੀ ਸਕੇ ਜੀ ਸਰ ਉਹ ਜਾਇ ਕੋਈ ਆਪਾਂ ਨੂੰ ਅਮਨ ਇਹਦੇ ਤੇ ਕੋਈ ਚਰਚਾ ਨਹੀਂ ਕੀਤੀ ਮੈਨੂੰ ਨਹੀਂ ਮੈਂ ਕਦੇ ਪੁੱਛਿਆ ਵੀ ਨਹੀਂ ਇਹਨਾਂ ਨੂੰ ਮੈਨੂੰ ਪਤਾ ਨਹੀਂ ਬਾਕੀ ਕੀ ਆ ਮੈਂ ਤਾਂ ਇਸ ਪਾਸੇ ਆਇਆ ਹਾਂ ਕਿ ਜਿਹੜੇ ਨਹੀਂ ਕਰ ਸਕਦੇ ਉਹ ਜਿਸ ਦਿਨ ਮੈਂ ਸ਼ੇਅਰ ਕਰਨਾ ਚਾਹ ਰਿਹਾ ਕਿ ਅਸੀਂ ਇਸ ਸਾਲ 25 ਸਾਲਾ ਮਨਾ ਰਹੇ ਹਾਂ ਜੀ ਅਸੀਂ 25 ਸਾਲਾ ਮਨਾ ਰਹੇ ਹਾਂ ਤੇ 25 ਸਾਲਾ ਦਾ ਸੋਚ ਰਹੇ ਸੀ ਕੀ ਕਰਨਾ ਚਾਹੀਦਾ 25 ਸਾਲਾ ਤੇ ਸਿਲਵਰ ਜੁਬਲੀ ਬੜੀ ਵੱਡੀ ਮਹਿਦਲ ਹੁੰਦੀ ਹੈ ਤੇ ਮੈਨੂੰ ਅੱਜ ਖਿਆਲ ਆਇਆ ਜੀ ਰੈਦਰ ਦੈਨ ਆਪਾਂ ਇਹ ਵੀ ਫੰਕਸ਼ਨ ਕਰੀਏ ਬੜੜ ਬੜਾਈ ਇਹ ਕਰੀਏ ਉਹ ਕਰੀਏ ਜਾਂ ਆਪਾਂ ਬੱਚਿਆਂ ਨੂੰ ਗਿਫਟ ਦੇਈਏ ਮੈਂ ਵੀ ਪੰਜਾਬ ਤੋਂ ਬਿਲੋਂਗ ਕਰਦਾ ਹਾਂ ਤੇ ਮਨਜੀ ਆ ਜੀ ਸਭ ਤੋਂ ਵਧੀਆ ਗੇਪ ਸਟਡੀ ਵਿਚਾਰ ਨੂੰ ਹੋ ਸਕਦੀ ਹੈ ਉਹ ਹੀ ਹੋ ਸਕਦੀ ਹੈ ਕਿ ਬੱਚਾ ਨੂੰ ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਲਰਨਿੰਗ ਦਿੱਤਾ ਜਾਵੇ ਜਿੱਥੇ ਬੱਚੇ ਖੁੱਲ ਕੇ ਧਿਆਨ ਕਰ ਸਕਣ। ਇਹ ਸਾਡਾ ਉਹ ਜਿਹਦਾ ਨਾਮ ਤੁਸੀਂ ਸਮਝਾ ਦਾ ਪੋਲੀਟੀਕਲ ਜੁੜਿਆ ਹੋਇਆ ਹੈ ਤੇ ਪੀਸੀਐਸ ਦਾ ਕਿੰਨਾ ਹੀ ਹੈ ਪੰਜਾਬ ਕੋ ਗਿੰਦੀ ਹੈ ਹੀ ਨਹੀਂ ਤੇ ਫਿਰ ਮਨਜੀ ਆ ਤੇ ਅਸੀਂ ਇਹ ਸੋਚ ਰਹੇ ਸੀ ਗੱਲ ਇਹ ਤੇ ਫਿਰ ਐਮਐਲਏ ਸਾਹਿਬ ਦਾ ਇੱਕਦਮ ਅਚਾਨਕ ਹੀ ਫੋਨ ਆਇਆ ਕਿ ਜੀ ਇਹ ਤੁਸੀਂ ਇਸ ਤਰ੍ਹਾਂ ਸੋਚ ਰਹੇ ਹੋ ਇਹ ਕੱਲ ਕਰ ਰਹੇ ਹੋ ਥੋੜਾ ਦੇਖਿਆ ਸੀ ਅਸੀਂ ਤੇ ਮੈਨੂੰ ਬੜੇ ਹਰਾ ਜੇ ਹੋਏ ਮੈਂ ਕਿਹਾ ਅੱਛਾ ਮਤਲਬ ਪੋਲਿਟিক্যাল ਲੈਵਲ ਤੇ ਵੀ ਇਹ ਸੋਚ ਹੋ ਸਕਦੀ ਹੈ ਕਿ ਆਪਾਂ ਬੱਚਾ ਨੂੰ ਇਸ ਤਰ੍ਹਾਂ ਇੰਜੈਜ ਕਰੀਏ ਬਿਕਾਜ਼ ਕਾਫੀ ਮਿਹਨਤ ਲੱਗਦੀ ਹੈ ਇਸ ਤੇ ਬੱਚਾ ਤਾਂ ਕਿ ਆਪਾਂ ਇਨਫੋਰਮੇਸ਼ਨ ਪਹੁੰਚਾਣੀ ਹੈ ਕਿ ਤੁਸੀਂ ਤਿਆਰੀ ਕਰੋ ਦੇਖੋ ਜੇ ਫ੍ਰੀਚ ਕੁਝ ਦੇ ਰਹਾ ਬੱਚਾ ਨੂੰ ਕਿ ਜਿਹੇ ਦੇ ਰਿਹਾ ਉਹ ਦੇ ਰਿਹਾ ਤਾਂ ਲੋਕ ਬਹੁਤ ਆ ਜਾਂਦੇ ਹਨ ਲੇਕਿਨ ਬੱਚਾ ਨੂੰ ਇਹ ਕਨਵਿੰਸ ਕਰਾਣਾ ਕਿ ਤੁਸੀਂ ਤਿਆਰੀ ਕਰੋ ਥੋੜਾ ਕਰੀਅਰ ਬਣ ਸਕਦਾ ਹੈ ਤੁਹਾਨੂੰ ਨੌਕਰੀ ਮਿਲ ਸਕਦੀ ਹੈ ਤੇ ਅੰਨੀਆਂ ਨੌਕਰੀਆਂ ਤੇ ਉਹ ਇਲਾ ਤਾਂ ਉਹ ਪ੍ਰੋਜੈਕਟ ਪ੍ਰਾਲਾ ਜਿਹੜਾ ਸੀਗਾ ਮੈਂ ਬੜਾ ਖੁਸ਼ ਹੋਇਆ ਤੇ ਮੈਂ ਚੰਡੀਗੜ੍ਹ ਨਾਲ ਮਿਲ ਤੇ ਇਹਨਾਂ ਦੀ ਜਿਹੜੀ ਪੋਜ਼ਿਟਿਵ ਅਪਰੋਚ ਹੈ ਤੇ ਜਿਹੜੀ ਪ੍ਰੋਐਕਟਿਵਨੈਸ ਦੇਖ ਕੇ ਮੈਂ ਬਹੁਤ ਹੀ ਮੋਟੀਵੇਟਿਡ ਆਪ ਹੀ ਹੋ ਗਿਆ ਥੈਂਕ ਯੂ ਕਿ ਇਸ ਤਰ੍ਹਾਂ ਜੇ ਇਹ ਨਾ ਕੰਮ ਕਰ ਸਕਦੇ ਤਾਂ ਫਿਰ ਅਸੀਂ ਤਾਂ 25 ਸਾਲ ਤੋਂ ਅਸੀਂ ਕੰਮ ਕਰ ਰਹੇ ਹਾਂ ਐ ਵੈਸੇ ਬਹੁਤ ਕਮਾਏ ਆ ਤੇ ਏਸੇ ਵੀ ਤੇ ਕੁਝ ਕਰ ਸਕਦੇ ਆ ਸੋਸਾਇਟੀ ਵਾਸਤੇ ਤੇ ਇਹਨਾਂ ਦੀ ਮੋਟੀਵੇਸ਼ਨ ਸੀ ਕਿ ਇਹਨਾਂ ਨੇ ਕਿਹਾ ਨਹੀਂ ਜੀ ਤੁਸੀਂ ਪਹਿਲਾਂ ਅਸੀਂ ਬੀਪੀਐਲ ਰੱਖਿਆ ਸੀ ਇਹਨਾਂ ਨੇ ਮੈਨੂੰ ਕਰਨ ਕਿਹਾ ਕਿ ਨਹੀਂ ਬੀਪੀਐਲ ਨਹੀਂ ਤੁਸੀਂ ਹੋਰ ਵਧਾਓ ਇਹਨੂੰ ਤੇ ਫਿਰ ਅਸੀਂ 3 ਲੱਖ ਕਰਤੀਏ ਕਿ ਚਲੋ ਹੋ ਰਾਨ ਦੇ ਬੱਚੇ ਕੋਈ ਗੱਲ ਨਹੀਂ ਤੇ ਇਹ ਇਸ ਤਰ੍ਹਾਂ ਇਹ ਪ੍ਰੋਗਰਾਮ ਦੇ ਵਿੱਚ ਬੇਸਿਕਲੀ ਜੀ ਕੀ ਹੈ ਕਿ ਕੋਈ ਵੀ ਜਿਹੜਾ ਕੰਪੀਟੀਟਿਵ ਇਗਜ਼ਾਮ ਹੁੰਦਾ ਹੈ ਉਹਦੇ ਵਿੱਚ ਆਪਾਂ ਜਨ ਜੀ ਕੇ ਪੜ੍ਹਨੀ ਹੁੰਦੀ ਹੈ ਆਪਾਂ ਮੈਥਮੈਟਿਕ ਕੁਆਂਟ ਪੜ੍ਹਨਾ ਹੁੰਦਾ ਹੈ ਲੌਜੀਕਲ ਇੰਗਲਿਸ਼ ਚਾਰਜ ਜਾਂ ਹੁੰਦੀ ਹੈ ਠੀਕ ਹੈ ਅਸੀਂ ਬੇਸਿਕਲੀ ਇਹ ਪ੍ਰੋਗਰਾਮ ਦੇ ਰਹੇ ਹਾਂ ਬੱਚਾ ਨੂੰ ਕਿ ਅਸੀਂ ਉਹਨਾਂ ਨੂੰ ਪੀਸੀਸ ਲੈਵਲ ਦੀ ਤਿਆਰੀ ਹੋਲੀ ਕਰਾ ਦੇਣੀ ਹੈ ਤੇ ਉਸ ਤਿਆਰੀ ਦੇ ਨਾਲ ਜਿਹੜਾ ਬੱਚਾ ਹੈ ਉਹਦੇ ਜਿਹੜੇ ਪੀਸੀਐਸ ਦੀ ਪੋਸਟਾਂ ਐ ਲੱਕੀ ਐਸ ਡੀ ਐਮ ਹੋ ਗਈ ਆਪਣੀ ਈਟੀਓ ਹੋ ਗਈ ਹੋਰ ਸਾਰੀਆਂ ਪੋਸਟਾਂ ਹੋਗੇ ਕੋਆਪਰੇਟਿਵ ਇੰਸਪੈਕਟਰ ਐਕਸਾਈਜ਼ ਇੰਸਪੈਕਟਰ ਬੈਂਕਿੰਗ ਐਸ ਐਸ ਸੀ ਕਿਸੇ ਦਾ ਵੀ ਪੇਪਰ ਦੇ ਸਕਦਾ ਬੱਚਾ ਤੇ ਸਾਡੇ ਨਾਲ ਸਾਲ ਜੁੜ ਗਿਆ ਬੱਚਾ ਤਾਂ ਉਹ ਹੌਲੀ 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 ਉਸ ਲੈਵਲ ਤੇ ਪਹੁੰਚ ਜਾਗਾ ਕਿ ਉਹ ਉਹਦੇ ਵਿੱਚ ਆਪਣਾ ਉਹ ਨੌਕਰੀ ਉਹਨੂੰ ਮਿਲ ਸਕਦੀ ਹੈ ਸਰ ਇਹ ਤਿਆਰੀ ਕਿ ਤਿਆਰੀ ਕਿਦਾਂ ਕਰਾਉਗੇ ਤੁਸੀਂ ਤਿਆਰੀ ਸਾਰੀ ਆਨਲਾਈਨ ਹੋਣੀ ਐ ਇਹ ਚੰਡੀਗੜ੍ਹ ਚ ਬੈਚ ਚੱਲੇਗਾ ਉਹ ਲਾਈਵ ਕਲਾਸ ਬੱਚੇ ਨੂੰ ਮਿਲੇਗੀ ਤੇ ਬੱਚਾ ਲਾਈਵ ਕਲਾਸ ਤੋਂ ਬਾਅਦ ਉਹ ਰਿਕਾਰਡਡ ਵੀ ਰਿਕਾਰਡਿੰਗ ਵੀ ਸੁਣ ਸਕਦਾ ਲਾਈਵ ਕਲਾਸ ਦੀ ਟਾਈਮਿੰਗ ਕਿੰਨੀ ਹੋਏਗੀ ਜਦੋਂ ਬੱਚੇ ਨੂੰ ਸਟਾਰਟ ਬੈਚ ਕਰਵਾਇਆ ਜਾਂਦਾ ਹੈ ਟਾਈਮਿੰਗ 3 ਘੰਟੇ ਦੀ ਕਲਾਸ ਆ ਜਾਂਦੀ ਹੈ ਸਰ ਉਹਨੇ ਇਹ ਲਿੰਕ ਸ਼ੇਅਰ ਕਰ ਦੇ ਕਿ ਲਿੰਕ ਸ਼ੇਅਰ ਹੋਏਗਾ ਬੱਚੇ ਨੂੰ ਮੈਸੇਜ ਜਾਏਗਾ ਬੱਚੇ ਨੂੰ ਮੇਲ ਜਾਏਗੀ ਕਿ ਹਾਂ ਇਹ ਕਲਾਸ ਵੜੀ 10 ਵਜੇ ਹੈ ਇੱਕ ਬੱਚੇ ਦੀ ਕਮਿਊਨਿਟੀ ਬਣ ਜਾਏਗੀ ਤੇ ਕਮਿਊਨਿਟੀ ਵਿੱਚ ਬੱਚਾ ਐਡ ਹੋ ਜਾਏਗਾ ਡੇਲੀ ਉਸ WhatsApp ਕਮਿਊਨਿਟੀ ਵਿੱਚ ਅਸੀਂ ਲਿੰਕ ਦਵਾਂਗੇ ਲੈਕਚਰ ਦਾ ਤਾਂ ਕਿ ਬੱਚੇ ਨੂੰ ਕੋਈ ਇਸ ਤਰ੍ਹਾਂ ਨਾ ਹੋਵੇ ਕਿ ਲੈਕਚਰ ਨਹੀਂ ਹੋ ਪ ਰਿਹਾ ਮਲੇ ਲੇਟੈਸਟ ਟੈਕਨ ਲਾਈਵ ਕਲਾਸ ਚੱਲ ਰਹੀ ਸੀ ਇਹਨਾਂ ਡਾਟਾ ਵੀ ਨਹੀਂ ਖੜਦਾ ਅਪਲਾਈ ਕਿਦਾਂ ਕਰੀਏ ਪਹੁੰਚ ਕਿਦਾਂ ਕਰਨੀ ਹੈ ਪਹੁੰਚ ਕਿਦਾਂ ਕਰਨੀ ਤੇ ਆਪਣਾ ਇਹ ਸਾਰਾ ਪ੍ਰੋਗਰਾਮ ਹੈ ਪੂਰਾ ਜਿਹੜਾ ਅਸੀਂ ਬੱਚਿਆਂ ਨੂੰ ਦੇ ਰਹੇ ਹਾਂ ਸਰ 3 ਲੱਖ ਤੋਂ ਉੱਪਰ ਜਿਹੜੀ ਮਤਲਬ ਇਨਕਮ ਆ ਜਿਹੜੇ ਮਾਤਾ ਪਿਤਾ ਦੀ ਉਹਨੂੰ ਕੀ ਚਾਰजेस ਕੀਤੇ ਜਾਂਦੇ ਦੇਖੋ ਜੀ ਉਹ ਤਾਂ ਇਹ ਸੋਚਿਆ ਨਹੀਂ ਅਜੇ ਕੁਝ ਉਹ ਤਾਂ ਐਮਐਲਏ ਸਾਹਿਬ ਜੋ ਕਹਿਣਗੇ ਫਿਰ ਉਹਨਾਂ ਦਾ ਹੁਕਮ ਪੈਗਾ ਉਹਨਾਂ ਨੇ ਕੋਈ ਏਜ ਕੋਈ ਕੰਸਿਡਰ ਕੀਤੀ ਗਈ ਕਿਸੇ ਏਜ ਵਿੱਚ ਸਟੂਡੈਂਟਸ ਵੀ ਇਹ ਸਾਰਾ ਕੁਝ ਇਹ ਸਟੂਡੈਂਟਸ ਵਾਸਤੇ ਜਿਹੜਾ ਕੰਪੀਟੀਟਿਵ ਐਗਜ਼ਾਮ ਦੇਣਾ ਚਾਹੁੰਦਾ ਹੈ ਓਕੇ ਔਰ ਸਟੂਡੈਂਟਲੀ ਓਨਲੀ ਜੇ ਕੋਈ ਕੋਈ ਹੋਰ ਵੀ ਬਾਰੂ ਵੀ ਕਾਲਜ ਸਟੂਡੈਂਟਸ ਕਰ ਸਕਦੇ ਆ ਕਾਲਜ ਜਿਹੜੇ ਆਪਣੇ ਗ੍ਰੈਜੂਏਟ ਹੋ ਗਏ ਉਹ ਵੀ ਕਰ ਸਕਦੇ ਆ ਪੋਸਟ ਗ੍ਰੈਜੂਏਟ ਵੀ ਕਰ ਸਕਦੇ ਆ ਤੇ ਜਿਹੜੇ ਕਾਲਜ ਸਟੂਡੈਂਟਸ ਨੇ ਉਹ ਤਾਂ ਆਪਣਾ ਗ੍ਰੈਜੂਏਸ਼ਨ ਦੇ ਕੋਰਸਿਸ ਵੀ ਨਾਲ ਨਾਲ ਕਰेंगे ਮੈਂ ਸ਼ੁਰੂ ਕਰਾਂ ਮਤਲਬ ਆਪਾਂ ਬੱਚੇ ਨੂੰ ਨਾਲ ਰਿਕਾਰਡਿੰਗ ਬੱਚੇ ਨੂੰ ਅਵੇਲੇਬਲ ਹੈ ਉਹ ਜੇ ਨਹੀਂ ਵੀ ਲਾਈਵ ਸੁਣ ਪਾਇਆ ਉਹ ਰਾਤ ਨੂੰ ਸੁਣ ਲੈ ਕਰੋ ਬੈਠ ਕੇ ਜੀ ਜੀ ਸਰ ਥੈਂਕ ਯੂ ਸਰ ਇਹ ਬਿਲਕੁਲ ਇਹ ਵੀ ਕਿਹਾ ਤੇ ਕਿਸਾ ਬਚਾ ਲਈ ਦਾ ਕਰਿਆ ਆ ਦੇਖੋ ਇਹਦੇ ਵਿੱਚ ਜਿੱਦਾਂ ਆਪਾਂ ਰੱਖਿਆ ਕਿ ਇਨਕਮ ਸਾਡੀ ਕਿੜ ਦੇ ਤਹਿਤ ਹੀ ਆ ਤੇ ਜਿੱਦਾਂ ਸਾਡੇ ਪਿੰਡਾਂ ਉਹ ਸਾਡੇ ਸਰਪੰਚਾਂ ਨੂੰ ਮਿਲ ਲੈਣ ਉੱਥੋਂ ਜਦੋਂ ਸਾਡੇ ਕੋਈ ਨਿਕਮ ਸਰਟੀਫਿਕੇਟ ਜਿਹੜਾ ਵੈਰੀਫਾਈ ਹੋ ਜੂਗੀ ਠੀਕ ਹੈ ਗੱਲ ਸਹੀ ਹੈ ਇਹ ਜੇ ਵਾਕਿਆ ਨਿਕਮ ਘਟਾ ਉਹ ਤੋਂ ਬਾਅਦ ਅਸੀਂ ਲਿੰਕ ਨੂੰ ਸ਼ੇਅਰ ਕਰ ਦਾਂਗੇ ਵੇਦੇ ਤੇ ਜਾ ਕੇ ਤੁਸੀਂ ਰਜਿਸਟ੍ਰੇਸ਼ਨ ਆਪਣੀ ਜਣੀ ਉਹ ਕਰਵਾ ਸਕਦੇ ਹੋ ਤੇ ਜਿਹੜੇ ਆਪਣੇ ਬਾਕੀ ਤਿੰਨ ਹਲਕਿਆਂ ਦੇ ਹੈਗੇ ਨੇ ਉਹ ਵੀ ਮੈਂ ਐਮਐਲਏ ਸਾਹਿਬ ਤੇ ਆਪਣੇ ਲਾਜੀਤ ਕੁਲਰ ਮਿਨਿਸਟਰ ਸਾਹਿਬ ਨਾਲ ਗੱਲ ਕਰ ਲਾਂਗਾ ਉਹ ਉਧਰ ਕਰ ਲੈਣਗੇ ਤੇ ਨਹੀਂ ਜੇ ਕਦੇ ਵੀ ਉਹ ਸਾਡੇ ਆਫਿਸ ਆ ਸਕਦੇ ਆ ਤੇ ਆਪਾਂ ਜਿਹੜਾ ਉਹਨਾਂ ਨੂੰ ਉਹ ਲਿੰਕ ਜਿਹੜਾ ਉਹ ਪ੍ਰੋਵਾਈਡ ਕਰਵਾਵਾ ਕਿਉਂਕਿ ਇਹਨਾਂ ਦਾ ਕੇਸ ਹੀ ਕਿ ਔਰ ਮੈਂ ਤਾਂ ਕਹ ਸੀ ਓਪਨ ਕਰ ਦਿਓ ਪਰ ਇਹ ਕਦੇ ਸੀ ਕਿ ਓਪਨ ਕਰਕੇ ਫਿਰ ਸਾਡੇ ਤੇ ਬਹੁਤ ਭਾਰ ਵੱਧਾ ਹੈ ਅਸੀਂ ਇੰਨਾ ਹੀ ਕਰ ਸਕਦੇ ਆ ਕਿ ਫਿਰ ਉਹਦੇ ਚ ਪਤਾ ਨਹੀਂ ਲੱਗਣਾ ਦੂਜਾ ਕੌਣ ਆ ਗਿਆ ਐਵੇਂ ਤੇ ਥੋੜਾ ਜਿਹਾ ਫਿਰ ਇਸ ਕਰਕੇ ਥੋੜਾ ਜਿਹਾ ਨੂੰ ਇਸ ਚੀਜ਼ ਦੇ ਵਿੱਚ ਕਰਨਾ ਪਿਆ ਪਰ ਚਲੋ ਮੇਰੇ ਕਹਿੰਦਾ ਮਤਲਬ ਇਹ ਹੈ ਅੱਜ ਕਿੰਨੇ ਅਫਸਰ ਬਾਨੇ ਕਿੰਨੇ ਨਹੀਂ ਬਾਨੇ ਉਹ ਆਪਣੀ ਜਗ੍ਹਾ ਹੈ ਕਿੰਨੇ ਪੜਨਾ ਕਿੰਨੇ ਨਹੀਂ ਪੜਨਾ ਉਹ ਆਪਣੀ ਜਗ੍ਹਾ ਹੈ ਪਰ ਅੱਜ ਅਸੀਂ ਜਿਹੜੀ ਜਾਗ ਲਾ ਚੱਲੇ ਆ ਇਸ ਜ਼ਿਲ੍ਹੇ ਦੇ ਵਿੱਚ ਕਿ ਵਾਕਈ ਅਸੀਂ ਉਧਰ ਨੂੰ ਆਪਣੇ ਬੱਚਿਆਂ ਨੂੰ ਤੋਰ ਰਹੇ ਆ ਅੱਜ ਜੋ ਪੀਸਸ ਤੋਂ ਜਦੋਂ ਜਾਊਗਾ ਇੱਕ ਪੜਾ ਪਾਰਕਰ ਉਹਨੂੰ ਬਾਅਦ ਚਾਪੇ ਲੱਗਣਾ ਕਿ ਯਾਰ ਮੇਰੇ ਕੋ ਉਮਰ ਹੈ ਗਈ ਆ ਮੈਂ ਆਈਐਸਐਲ ਬਣਾ ਸੋ ਉਹ ਅੱਗੇ ਨੂੰ ਵਧੇਗਾ ਸੋ ਉਹਨੂੰ ਅੱਜ ਜਦੋਂ ਆਪਾਂ ਗਿਆ ਵੀ ਇਹ ਤੋਂ ਬਾਅਦ ਕਿੰਨਾ ਅਗਲੇ ਦੀ ਕਿੰਨੀ ਫੀਸ ਹੈ ਤੇ ਮੰਮੀ ਨੇ ਕਦੇ ਕਿਹਾ ਤੇ ਮੈਂ ਵੀ ਤੁਹਾਨੂੰ ਕਹਾਂ ਉਹ ਇੰਨੀ ਹੈ ਹਨਾ ਮੈਨੂੰ ਵੀ ਨਹੀਂ ਪਤਾ ਸੋ ਇਹ ਇੱਥੇ ਅਗਲੇ ਬੰਨੇ ਅੱਗੇ ਗੱਲ ਤਾਂ ਚੱਲੀ ਚੱਲ ਪਈ ਨਾ ਅੱਗੇ ਗੱਲ ਤੇ ਇਹ ਆਪਾਂ ਉਹਦੇ ਤੇ ਚੱਲਾਂਗੇ ਸੋ ਜਿਹੜਾ ਇਹ ਹਮੇਸ਼ਾ ਰਹਿੰਦਾ ਕਿ ਗਲੀਆਂ ਨਾਲੀਆਂ ਤੋਂ ਹਟ ਕੇ ਕੀ ਕਰਾਂਗੇ ਉਹ ਅੱਜ ਆਪਾਂ ਇਹ ਕੀਤਾ ਤੇ ਆਉਣ ਵਾਲੇ ਸਮੇਂ ਝਲਕਾ ਖਡੂਰ ਸਾਹਿਬ ਦੇ ਵਿੱਚ ਹਰ ਚੌਥੇ ਤੋਂ ਪਦਵੇ ਦਿਨ ਤੁਹਾਨੂੰ ਇੱਕ ਵੱਖਰੀ ਵਿਲੱਖਣ ਐਕਟੀਵਿਟੀ ਜਿਹੜੀ ਮੇਰੇ ਲੋਕਾਂ ਲਈ ਮਿਲੂਗੀ ਹੁੰਦਾ ਕੀ ਹੈ ਅਖੀਰ ਚ ਆਪਣੀ ਗੱਲ ਰੱਖਦਾ ਹਰੇਕ ਪੋਲੀਟਿਕਲ ਬੰਦੇ ਦੇ ਵਾਲੇ ਦੇ ਵਾਲੇ 100 ਬੰਦੇ ਦਾ ਘੇਰਾ ਹੁੰਦਾ ਹੈ ਉਹੀ ਕੰਮ ਲੈ ਕੇ ਆਉਂਦੇ ਆ ਉਹੀ ਕੰਮ ਕਰਾਉਂਦੇ ਆ ਉਹੀ ਮਗਰੋਂ ਆ ਕੇ ਨਾਰਾਜ਼ ਹੁੰਦੇ ਆ ਪਰ ਬਟਨ ਦੱਬਣ ਵਾਲੇ ਜਿਹੜੇ ਲੋਕ ਆ ਉਹ ਲੱਖਾਂ ਹੁੰਦੇ ਆ ਉਹਨਾਂ ਤੱਕ ਸਹੂਲਤਾਂ ਹੀ ਨਹੀਂ ਜਾਂਦੀਆਂ ਇਹ ਕਾ ਜੋ ਸਹੂਲਤ ਕੀਤੀ ਹੈ ਕਿ ਬਟਨ ਦੱਬਣ ਵਾਲਿਆਂ ਨੂੰ ਵੀ ਜਾਵੇ ਚਾਹੇ ਉਹ ਘਰੇ ਬੈਠੇ ਨੇ ਕਿ ਹਾਂ ਸਾਡਾ ਬੱਚਾ ਜਿਹੜਾ ਉਹ ਪੀਸੀਐਸ ਬਣ ਸਕਦਾ ਹੈ ਸਕੂਲਾਂ ਚ ਕੈਂਡੀਆ ਦੇਣੀਆਂ ਸ਼ੁਰੂ ਕੀਤੀਆਂ ਤਾਂ ਸਾਰੇ ਬਟਨ ਦੰਪੜ ਵਾਲੇ ਦੇ ਬੱਚਿਆਂ ਨੂੰ ਵੀ ਜਾਵੇ ਕਿ ਜਐਮਐਲਏ ਬਣਾਇਆ ਕੇਸੀ ਲੋਨ ਸ਼ੁਰੂ ਕੀਤੇ ਨੇ ਉਸ ਪਾਸੇ ਨੂੰ ਚੱਲੇ ਸੋ ਆਪਾਂ ਹਮੇਸ਼ਾ ਮੇਰੇ ਪਾਇੰਟ 'ਚ ਰਹੂਗਾ ਖਿਰਚ ਦੱਸਣਾ ਚਾਹਣਾ ਕਿ ਮੈਂ ਵੱਧ ਤੋਂ ਵੱਧ ਉਹ ਪ੍ਰੋਗਰਾਮ ਲੈ ਕੇ ਆਵਾਂ ਕਿ ਜਿਹੜਾ 100 ਬੰਦਾ ਮੇਰੇ ਕੋਲ ਆਉਂਦਾ ਉਹਨੂੰ ਛੱਡ ਕੇ ਬਾਕੀ ਜਿਹੜੇ ਫਜ਼ਾੜਾ ਲੋਕਾਂ ਨੇ ਬਟਨ ਦਬਕੇ ਐਮ ਐਲ ਏ ਬਣਾਇਆ ਉਹਨਾਂ ਤੱਕ ਵੱਧ ਤੋਂ ਵੱਧ ਸੋਦਾ ਕੋਈ ਇਰੇ ਵਿੱਚ ਕੋਈ ਗਿੰਦੀ ਵੀ ਰੱਖੀ ਆ ਕਿ 1000 ਬੱਚਾ ਜਾਂ 2000 ਬੱਚਾ ਜਾਂ 500 ਬੱਚਾ ਵਿੱਚ ਪਾਰਟਿਸਪੇਟ ਕਰੂ ਕਪੈਸਿਟੀ ਵੀ ਕੋਈ ਹੈ ਆ ਨਹੀਂ ਆਉਂਦੇ ਸੁਖਣਾ ਕੋਈ ਗੱਲ ਨਹੀਂ ਮੈਂ ਗੱਲ ਇਹ ਕੀਤੀ ਸੀ ਖੁੱਲੀ ਮੈਂ ਕਿਹਾ ਵੀ ਬਾਕੀ ਜੇ 3 ਲੱਖ ਕਰ ਲੱਗੇ ਜੇ ਤੇ ਫਿਰ ਉਹਨੇ ਨਾ ਰੱਖੇ ਵੀ ਇੰਨੇ ਹੀ ਆਉਣਗੇ ਇੰਨੇ ਆਉਣਗੇ ਬਾਅਦ ਸਾਡੇ ਨਹੀਂ ਬੜੀ ਸਿਰਦਰਦੀ ਪੈ ਜਾਣੀ ਕਿਉਂਕਿ ਉਹਦਾ ਕਾਰਨ ਇਹ ਹੈ ਕਿ ਬਾਅਦ ਸ਼ਫਾਰਸ਼ੀ ਕੰਮ ਨਹੀਂ ਮੈਂ ਕਰਨਾ ਚਾਹੁੰਦਾ ਕਿ ਇਹਨੂੰ ਰੱਖ ਲਓ ਆਪਾਂ ਇੱਕ ਕੰਮ ਕਰਦੇ ਕਰਦੇ ਹੋਰ ਉਚੋਲ ਜੀ ਸੋ ਤੇ ਕੋਈ ਗੱਲ ਨਹੀਂ ਜਿੰਨੇ ਆਉਂਦੇ ਯਾਰ ਉਹਦਾ ਆਉਂਦੇ ਉਹ 2000 ਆਉਂਦਾ ਆਉਂਦੇ ਗਲਤ ਨਹੀਂ ਕਹੀ ਜਾਂਦਾ ਜੀ ਬਾਬਾ ਇਹ ਫਿਰ ਤਿੰਨ ਵੀ ਕਰ ਦਿੰਦੇ ਆ ਆਉਂਦੇ ਕੋਈ ਗੱਲ ਨਹੀਂ ਤੁਸੀਂ ਕਰੋ ਜੀ ਸਾਹਿਬ ਉਹ ਕੀ ਸਾਖੀਆਂ ਲਈ ਇਹ ਹਲਕਾ ਖਡੂਰ ਸਾਹਿਬ ਲਈ ਵੀ ਆ ਤੇ ਪੂਰੇ ਤਰਨਤਾਰਨ ਜਿਲੇ ਲਈ ਵੀ ਆ ਤੇ ਆਪਾਂ ਕਿਉਂਕਿ ਆਪਣਾ ਡਿਸਟ੍ਰਿਕਟ ਆ ਕੋਈ ਇੱਥੇ ਮੈਂ ਪੱਖਪਾਤ ਨਹੀਂ ਕਰਨਾ ਚਾਹੁੰਦਾ ਕਿ ਜੇ ਲੈ ਆਂ ਤਾਂ ਇਕੱਲੇ ਮੇਰੇ ਬਣ ਜਾਣ ਤੇ ਸਾਰੇ ਜ਼ਿਲ੍ਹਾ ਜ਼ਿਲ੍ਹਾ ਆਪਣਾ ਗੁਰੂ ਦਾ ਜੀ ਧਰਤੀ ਆ ਇਹ ਤੇ ਆਪਾਂ ਸਾਰੇ ਲਈ ਆ ਮੈਨੂੰ ਸਭ ਸਹਿਯੋਗੀ ਸਾਥੀਆਂ ਲਈ ਧੰਨਵਾਦ ਦੇ ਰੂਪ ਚ ਕੀ ਕਹਿਣਾ ਚਾਹੀਦਾ। ਅ ਸਭ ਤੋਂ ਪਹਿਲਾਂ ਤੇ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਸਾਰੇ ਆਏ ਹੋ। ਤੁਸੀਂ ਇਹ ਸਾਡੀ ਪੋਜ਼ਿਟਿਵ ਸੋਚ ਨੂੰ ਹੋਰ ਅੱਗੇ ਲੈ ਕੇ ਜਾਣ ਲਈ ਅੱਜ ਅਪਰਾਲਾ ਕੀਤਾ। ਸਭ ਤੋਂ ਵੱਡਾ ਤੁਹਾਡਾ ਧੰਨਵਾਦ ਹੈ। ਸਾਡੇ ਡੀਯੂ ਸਾਹਿਬ ਤੇ ਡੀਪੀਆਰਓ ਸਾਹਿਬ ਤੇ ਸਾਡੇ ਖਾਲਸਾ ਕਾਲਜ ਤੋਂ ਜਿਹੜੇ ਸਾਥੀ ਆਏ ਨੇ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦਾ ਕਿ ਉਹ ਅ ਅੱਗੇ ਆਪਣੇ ਬੱਚਿਆਂ ਨੂੰ ਜਿਹੜੇ ਜਾ ਕੇ ਦੱਸਣਗੇ ਕਿ ਤੁਸੀਂ ਕਰ ਰਹੇ ਹੋ। ਇਹਨਾਂ ਦਾ ਵੀ ਅਸੀਂ ਹੁਣ ਇਸ ਤੋਂ ਬਾਅਦ ਇੱਕ ਛੋਟੀ ਜਿਹੀ ਮੀਟਿੰਗ ਜਿਹੜੀ ਹੋ ਲਾਵਾਂਗੇ ਤੇ ਮੈਂ ਪ੍ਰਵੀਨ ਬਾਂਸਲ ਜੀ ਜਿਹੜੇ 1999 ਤੋਂ ਆਫੀਸਰ ਬਣਾਉਂਦੇ ਆਏ ਆ ਤੇ 2500 ਤੋਂ ਪਲੱਸ ਨੇ ਆਫੀਸਰ ਬਣਾਏ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਇੱਕ ਨਵਾਂ ਉਪਰਾਲਾ ਇੱਕ ਨਵੀਂ ਪਹਿਲ ਸਾਡੇ ਇਲਾਕੇ ਨੂੰ ਜਿਹੜੀ ਦਿੱਤੀ ਹੈ ਤੇ ਸਾਡੇ ਜਿੰਨੇ ਵੀ ਇੱਥੋਂ ਆਫੀਸਰ ਪੜ ਕੇ ਬਣ ਗਏ ਉਹ ਹਮੇਸ਼ਾ ਤੁਹਾਡੇ ਰਿਣੀ ਰਹਿਣਗੇ ਜੀ ਸਾਹਿਬ ਜੀ ਆਪ ਵੀ ਸਵਾਲ ਹੈ ਕਿਸੇ ਟਾਈਮ ਤੇ ਪਰਿਵਾਰ ਚ ਦੋ ਬੱਚੇ ਕਰਨਾ ਚਾਹੁੰਦੇ ਹੁਣ ਉਹਦੇ ਲਈ ਕੋਈ ਤੇ ਜਦੋਂ ਹੈ ਹੀ 3 ਲੱਖ ਤੋਂ ਥੱਲੇ ਆ ਤੇ ਹੁਣ ਆਪਾਂ ਇੱਕ ਦਾ ਨਹੀਂ ਨਹੀਂ ਆਉਂਦੇ ਤੁਸੀਂ ਆਪਾਂ ਹੱਕ ਨਹੀਂ ਮਾਰਨਾ ਕਿਸੇ ਦਾ ਠੀਕ ਹੈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਪ੍ਰੈਸ ਦਾ ਧੰਨਵਾਦ ਤਾਂ ਕਰੂਗੀ ਜੇ ਡੀਪੀਰ ਨੇ ਇੱਥੇ ਬਦਲਾ ਦੇ ਤੇ ਬਿਲਕੁਲ ਜੀ ਆਪਾਂ ਦੇ ਅਧਾਰ ਦੇ ਆਪਾਂ ਇਸ ਜੀ ਨੂੰ ਇਹ ਪਰਿਵਾਰ ਦਾ ਮਸਲਾ ਬੈਠੀ ਡਾਟੇ ਇਹਨੂੰ ਆਪਾਂ ਪਬਲਿਕ ਚ ਗੱਲ ਕੁੱਟ ਵੀ ਬੜੀ ਪਈ ਆ ਤੁਹਾਡੇ ਐਮਐਲਏ ਨੇ ਇੰਨਾ ਕੁੱਟਿਆ ਲਾਸਲਾ ਪਈਆ ਆ ਦੇ ਪੱਤਰਕਾਰ ਜੇ ਕਦੇ ਮੇਰੇ ਵੱਲੋਂ ਕਦੇ ਕੋਈ ਇਦਾਂ ਦੀ ਮੁਸ਼ਕਲਾਈ ਤੇ ਮੈਂ ਉਹਦਾ ਹਾਂ ਕਿ ਆਪਾਂ ਫਿਰ ਵੀ ਹਮੇਸ਼ਾ ਬਹਿ ਕੇ ਮੈਂ ਤੁਹਾਡੇ ਨਾਲਾਂ ਜਿੱਥੇ ਵੀ ਤੁਹਾਨੂੰ ਕੋਈ ਸਪੋਰਟ ਦੀ ਲੋੜ ਹੈ ਜੋ ਮੇਰੇ ਧਿਆਨ ਚ ਲਿਆਓਗੇ ਆਪਾਂ ਤੁਹਾਨੂੰ ਐਮਐਲਏ ਪੰਦੇ ਜਿਹੜੇ ਸਮਰਥਕ ਹੈ ਕਹਿੰਦੇ 2 ਸਾਲ ਸਾਡੇ ਪਏ ਨੇ ਚੀਕਾ ਮਰਵਾਦਾਂਗੇ ਪ੍ਰੈਸ ਦੀਆਂ ਆ ਜਾ ਜਾ ਮੈਂ ਤਾਂ ਲਜੀ ਜੋ ਕਰੀ